ਮੈਂ ਸਿਰਫ ਗਾਣੇ ਤੋਂ ਗਾਣੇ ਤੋਂ ਵਿਵਾਦ ਹੋਇਆ। ਹਾਂ ਜੀ ਵੀਰ ਜੀ ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ। ਇਹਨਾਂ ਨੂੰ ਉੱਥੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ। ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਈ ਆ ਮੇਰੇ ਕੇਸਾਂ ਦੀ ਬੇਦਵੀ ਵੀ ਕੀਤੀ ਇਹਨਾਂ ਨੇ। ਭਾਈ ਜੀ ਗੱਲ ਕੋਈ ਨਹੀਂ ਸਵੇਰੇ ਗੱਲ ਹੀ ਗੁਡੀ ਨੂੰ ਲੈ ਕੇ ਗੱਲ ਨਹੀਂ ਉੱਥੇ ਤੇ ਚੜੇ ਸੀ। ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੁਰਸੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦੋ ਦਲੀਪ ਨਾਂ ਦਾ ਮੁੰਡਾ ਵਾ ਜਿੰਨੇ ਮੈਨੂੰ ਪਿਛੋਂ ਫੜਿਆ ਇੱਕ ਫੋਨ ਨਾਲ ਗੱਜਾ ਜਾ ਮੁੰਡਾ ਉਹਨੇ ਮੇਰਾ ਗਾਲ ਘੁੱਟ ਕੇ ਨਾਲ ਮੇਰੇ ਨਾਲ ਬਦਬੀ ਕੀਤੀ ਨਾਂ ਵੀਰਜੀ ਗੁਰਪ੍ਰੀਤ ਸਿੰਘ ਆ ਜੀ ਰਾਮਨਗਰ ਤੋਂ ਨੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ ਕੀ ਗੱਲ ਹੈ ਗੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਆ ਗੁੜ ਪਤੰਗ ਡਾਉਣ ਤੋਂ ਕੇ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਆ ਭਈਏ ਬੰਗਾਲੀ ਬੱਸੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਮੈਂ ਮੰਜੀ ਢਾਕੇ ਤੇ ਵੀਰ ਜੀ ਇੱਕ ਬੋਜਪੂਰੀ ਗਾਣੇ ਨੇ ਗੰਦੇ ਮੰਦੇ ਗਾਣੇ ਲਾਉਂਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜਣੇ ਹੈਗੇ ਸੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੈਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ ਬੰਦ ਕਰ ਦਿਓ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਈ ਆ ਮੇਰੇ ਕੇਸਾਂ ਦੀ ਬ ਕਿੰਨੇ ਬੰਦੇ ਸੀ ਭਾਜੀ ਵੀਰ ਜੀ ਉਹ तकरीबन 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮਲਾ ਵੀਰ ਜੀ ਇਹ ਇਹਨਾਂ ਨੇ ਮੇਰੇ ਮੱਖੀਆਂ ਮੱਖੀਆਂ ਮਾਰੀਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦਾਤਰ ਵਗੈਰਾ ਵੀ ਲਈ ਆਪ ਵੀਰ ਜੀ ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਅਨ ਬੁਰਾ ਮਗਾ ਕੇ ਉੱਪਰ ਬੈਠੇ ਸੀ दारू ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਇਹਨਾਂ दारू ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ باوجود ਇਹਨਾਂ ਕਿਹਾ ਸੀ ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਤਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਈ ਕਰਕੇ ਇਹ 10 ਜਣੇ ਮੈਨੂੰ ਪੈ ਗਏ ਵੀਰ ਜੀ ਮ ਕੀਤਾ ਨਾ ਮੇਰੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਨ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਕੀ ਮੰਗੀ ਕਰਦੇ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦਾ ਸਿੱਖ ਜੱਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਮੱਤ ਤੋਂ ਵੱਧ ਮੇਰੀ ਮਾਇਤ ਕਰਨ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਵੀ ਬਈਆਂ ਨੇ ਬਹੁਤ ਗੰਦ ਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆਂ ਪੈਣਾ ਗੱਲ ਨੂੰ ਵੀ ਗਬੀਤ ਵੀ ਕਰਨਗੇ ਜੇ ਕੀ ਕਿਥੋਂ ਤੇਰੇ ਨਾਲ ਤੇ ਕੀ ਗੱਲ ਹੈ ਮੈਂ ਆਰਾਮਨਗਰ ਕਲਉਂਦੀ ਰਹਿਣ ਵਾਲੀ ਕੁਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇਹ ਕਿ ਤੇਰੇ ਪੇਸਿਆਂ ਕੋਠੇ ਦੇ ਹੀ ਤੇ ਲਾਗੇ ਗਵਾਂਢੀ ਆ ਪਤਾਨੀ ਭਈਏ ਬੰਗਾਲੀ ਆ ਠੀਕ ਆ ਉਹ ਕਹਿੰਦੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾ ਲਾਓ ਲਾਗੇ ਧੀਆਂ ਪਹਿਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਤੇ ਵੇਖਿਆ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ ਇਹਨੇ ਥੱਲੇ ਸੌੜ ਤਾ ਉਹਨਾਂ ਦਾਹਾਂ ਬੰਦਿਆਂ ਨੇ ਬਹੁਤ ਜਿਆਦਾ ਨਾ ਖੋਏ ਵਾਲ ਨੂੰ ਜਦੋਂ ਮੈਂ ਆਈ ਮੈਨੂੰ ਬੇਟੀ ਨਾਲ ਦੀ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੋਕਿਆ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਛੁੱਟੀ ਬਹੁਤ ਮਾਰਕੋਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀਂ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇਤਨੀ ਹੈਗੀ ਅਸੀਂ ਮੰਗੇ ਆਂ ਮੰਗਿਆ ਕਰਦੇ ਸਾਨੂੰ ਜੋ ਵੀ ਸਾਡੇ ਹੱਕ ਚ ਕਾ ਹੋਣੀ ਚਾਹੀਦੀ ਗੱਲ ਵਾ ਆਸੀਂ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੇ ਪੱਗ ਦਾ ਜਿਹੜਾ ਜੋ ਮੁੱਲ ਉਹ ਪਾਇਆ ਜਾਵੇ ਮੇਰੇ ਕੋਲ ਜੀ ਅਗਰਵੇ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਦ ਦੂਜੀ ਪਾਰਟੀ ਉਹ ਵੀ ਆਈ ਇਹਨਾਂ ਦਾ ਗਰਾਫ ਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ ਉਹਦੇ ਕਰਕੇ ਇਹਨਾਂ ਦਾ ਲੜਾਈਜੇ ਕੋਈ ਹੈ ਜਿਸ ਕਰਕੇ ਉਹ ਕਹਿੰਦੇ ਜਦੋਂ ਦੋਨਾਂ ਦਾ ਆਪਸ ਕੋ ਗੁੱਸਾ ਬੁੱਸਾ ਹੋਇਆ ਇਹਦਾ ਇਹ ਪਤਾ ਲੱਗਾ ਕਿ ਭਈ ਇਹ ਜੇ ਤਫਦੀਸ਼ ਕੀਤੀ ਜਾ ਰਹੀ ਪਾਗਲਤ ਬਈ ਉਹ ਕਹਿੰਦਾ ਮੇਰੀ ਪਾਗਲਤ ਹੈ ਤਸਦੀਕ ਕੀਤੀ ਗਈ ਜਿਸੀ ਕਾਰਵਾਈ ਪਾਈ ਗਈ ਉਸੇ ਕਾਰਵਾਈ ਮਰ ਚਲਦੀ ਜਾਵੇ